ਸ਼ਾਇਦ ਭਾਰਤ ਦੀ ਰਾਜਨੀਤੀ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਕਿ ਇਸ ਤਰ੍ਹਾਂ ਦਾ ਗਿਫਟ ਕਿਸੇ ਹੈੱਡ ਆਫ ਦਾ ਹਾਊਸ ਵੱਲੋਂ ਹਾਊਸ ਦੇ ਵਿੱਚ ਸਪੀਕਰ ਨੂੰ ਪ੍ਰੇਜ਼ੈਂਟ ਕੀਤਾ ਗਿਆ ਹੋਊਗਾ ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਲੋਗ ਦੇ ਤੱਕ ਪਹੁੰਚਾਓ ਸਪੀਕਰ ਸਾਹਿਬ ਤੱਕ ਪਹੁੰਚਾਓ ਲਓ ਜੀ ਕਲੀਜ਼ ਮੈਂ ਚਾਹਾਂਗਾ ਕਿ ਇਹਨੂੰ ਕੈਮਰੇ ਚੱਲ ਰਹੇ ਨੇ ਪਬਲੀਕਲੀ ਸਾਹਮਣੇ ਖੋਲ੍ਹਿਆ ਜਾਵੇ ਕੀ ਹੈ ਜੀ ਕੀ ਹੈ ਜੀ ਇਹਤਲੋ ਲੌਕ ਹੈ ਜੀ ਚਾਬੀਆਂ ਹਪਤਾਲਾ ਜਿੰਦਰਾ ਵੀ ਕਹਿੰਦੇ ਨੇ ਹਪਤਾਲਾ ਜਿੰਦਰਾ ਜੀ ਹੈ ਜਿੰਦਰਾ ਨਾਲ ਚਾਬੀਆਂ ਜੀ ਚਾਬੀਆਂ ਵੀ ਨੇ ਨਾਲ ਤੁਸੀਂ ਕਸਟੋਡੀਅਨ ਨੂੰ ਚਾਬੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਆ ਜੀ ਇਹ ਮੈਂ ਗਵਰਨਰ ਅਡਰੈਸ ਤੇ ਬੋਲੂਗਾ ਹੁਣ ਕਿਉਂਕਿ ਉਸ ਦਿਨ ਗਵਰਨਰ ਅਡਰੈਸ ਤੇ ਬੋਲਣ ਹੀ ਨਹੀਂ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ੀ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜੇ ਥੋੜੀ ਥੋੜੀ ਦੇਰ ਬਾਅਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਚਾਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਜਾਣੇਣਾ ਇੱਥੇ ਬੈਠ ਕੇ ਸੁਣਨ ਉਹ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਇਹ ਕੋਣ ਬਾਤ ਸਰ ਕਿਰਪਾ ਕਰਕੇ ਇਹ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਹੇਠ ਬੈਠੋ ਬੈਠੋ ਐਸੇ ਕਰਕੇ ਜੰਦਰ ਲਾਉਣੇ ਆ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਸਾਹਿਬ ਮਰਾਸੀ ਕਿਤੇ ਨਹੀਂ ਭੱਜਣ ਲੱਗੇ ਹਾਂ ਬੈਠੋ ਕਿਤੇ ਨਹੀਂ ਭੱਜਣ ਬੈਠੋ ਪੂਰਾ ਮੇਰੇ ਵਿਸੇ ਇਹ ਹੀ ਜੰਦਰੇ ਦੀ ਚਾਪੀ ਮੈਂ ਇਹ ਤਵਕਕੋ ਕਰਦਾ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬਹਿਸ ਕਰਨ ਲਈ ਭੇਜਿਆ ਗਿਆ ਉਹ ਇੱਥੇ ਬਹਿ ਕੇ ਸੁਣਨਗੇ ਮੈਂ ਤੋ ਅਕੋ ਕਰਾਂ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰ ਤਾਲਾ ਕੋ ਨਹੀਂ ਲਾਈ ਸਕਦਾ ਦੇ ਮਕਵਾ ਦੇ ਜਾ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਇਹਨੇ ਜੀਬ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ

ਬੋਲੋ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹਨਾਂ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਕਾ ਲਾਉਂਦੇ ਸੀ ਉਦੋਂ ਦੇ ਘਰੇ ਜਾ ਕੇ ਮੀਟਰ ਨੂੰ ਦਰਕਾ ਲਾਉਂਦਾ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸ਼ਰੰਗਲੀ ਦਵਾਈ ਕਦੇ ਸ਼ਰੰਗਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਕੀ ਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ ਬਟਾ ਬਟਾ ਬੈਠੋ ਜੀ ਬਾਜਾ ਸਾਹਿਬ ਬੈਠੋ ਬੈਠ ਚਲ ਚਲ ਜਿੰਦਰਾ ਸਰ ਮਾਰਸਨ ਇਹ ਬੱਜਣਗੇ ਇਹ ਬੱਜਣਗੇ ਹੁਣ ਬੱਜਣਗੇ ਇਹ ਬੱਜਣਗੇ ਤੁਸੀਂ ਭਜੋ ਬੈਠੋ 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 ਬੈਠਾ ਜੀ ਬੈਠੋ ਬੈਠੋ ਜੀ ਸੀਐਮ ਸਾਹਿਬ ਕੰਟੀਨਿਊ ਕਰੋਗੇ ਲੋਕਾਂ ਦਾ ਪੱਦੇਓ ਪੰਜਾਬ ਦੇ ਹੱਕਾਂ ਨੂੰ ਉਹ ਪਤਾ ਲੱਗ ਜਾਊਗਾ ਪਤਾ ਲੱਗ ਉਹ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਆਂ ਬੈਠੋ ਹਾਂਜੀ ਤੁਸੀਂ ਭੱਜ ਜਾਨੇ ਹੋ ਤੁਸੀਂ ਭੱਜ ਜਾਨੇ ਹੋ ਤੁਸੀਂ ਗਵਰਨਰ ਦਾ 파ਸ਼ਾ ਨਹੀਂ ਦੇਣੇ ਤਾਂ ਤੁਸੀਂ ਭੱਜ ਜਾਨੇ ਹੋ ਤੁਸੀਂ ਆਪ ਬੋਲ ਕੇ ਭੱਜ ਜਾਨੇ ਹੋ ਆ ਬੰਦ ਕਰੋ ਮੇਰੇ ਚਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇੱਧਰ ਵੀ ਲਾਓ

ਮੈਂ ਬਰਾਂਡੋਂ ਬੇਨਤੀ ਕੀਤੀ ਜਿੰਦੀ ਆਪਰੇ ਆਪਣੀਆਂ ਸੀਟਾਂ ਤੇ ਬੈਠਣ ਤੁਹਾਡੀ ਬਾਰੀ ਆਈ ਤੁਸੀਂ ਬੋਲ ਬੋਲਣ ਕਿਉਂ ਨਹੀਂ ਜਿੰਦੇ ਆਰੇ ਮਾਪੋ ਗਡਾਇਕ ਸਰਦਾਰਾਂ ਨੂੰ ਬੇਨਤੀ ਕੀਤੀ ਜਾਂਦੀਆਂ ਆਪਣੀ ਆਪਣੇ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ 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 ਬੈਠੋ ਬੈਠੋ ਤੁਸੀਂ ਬੈਠੋ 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 ਜਿਆਦਾ ਤਾਰੀ ਆਉਗੀ ਉਹਦਾ ਬੋਲੋ ਸੀਐਲ ਸਾਹਿਬ ਬੋਲਦੇ ਕੀ ਬੋਲੋ ਇਹ ਕਾਲ ਤੇ ਸਪੀਕਰ ਸਾਹਿਬ ਸਪੀਕਰ ਸਾਹਿਬ ਹਿੰਦੂ ਹੋ ਜਾ ਮਟੀਰੀਅਲ ਆ ਗਿਆ ਫਰਾਨਾ ਆ ਮਟੀਰੀਅਲ ਸਾਡਾ ਬੈਠੋ ਤੁਸੀਂ ਜੋ ਵੀ ਕੋਈ ਚੇਰ ਦੀ ਇਜਾਜ਼ਤ ਤੋਂ ਬਿਨਾ ਗਿਆ ਗੈਰ ਕਾਨੂੰਨ ਨਾ ਕੀਤਾ ਜਾਵੇ ਹਾਂਜੀ ਜੀ ਕਿਉਂਕਿ ਕਿਉਂਕਿ ਤੁਸੀਂ ਭੱਜਦੇ ਹੋ ਕਿਉਂਕਿ ਤੁਸੀਂ ਭੱਜਦੇ ਹੋ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਇੱਥੇ ਬੈਠਣ ਵਾਸਤੇ ਭੇਜਿਆ ਲੋਕਤੰਤਰ 'ਚ ਵਿਪਕਸ ਹੋਵੇ ਤਾਂ ਲੋਕਤੰਤਰ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ہاں جی بیٹھو پھر بیٹھو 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 مان یوگ متری میں سارے مان ممبر صاحب کو بےنتی کرتا ایک بار اپنی سیٹان بیٹھ جی بیٹھو جی ਬੈਠੋ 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 ਜੀ ਬੈਠੋ ਤੁਸੀਂ ਸਾਰੇ ਬਾਜੂ ਮੈਂਬਰ ਬੈਠੇ ਹੋ ਹਾਂ ਸਭ ਲੁੱਟਦੀ ਗੱਲ ਤੁਸੀਂ ਕਰ ਰਹੇ ਹੋ ਸੀਐਮ ਸਾਹਿਬ ਨਹੀਂ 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 ਚਲੋ ਅਬਲ ਖੁਰਾਨੇ ਤੋਂ ਲੈ ਕੇ ਸਾਰੇ ਸਾਥੀ ਸਾਰੇ ਬਾਜੂ ਦੇ ਲਾਇਸੈਂਸਬਾਦ ਯੇਰ ਨੂੰ ਡਰੈਸ ਕਰ ਗੱਲਾਂ ਤੁਸੀਂ ਕਰਦੇ ਨਾ ਲੁੱਟ ਤੁਹਾਡੇ ਮੂੰਹੋਂ ਲੁੱਟ ਉਂ ਚੰਗੀ ਲੱਗਦੀ ਹੈ ਪਰ ਮੁੱਖ ਮੰਤਰੀ ਸਾਹਿਬ

<سؤال> بیٹو سی ایم صاحب بتا میں سارے مانگ ممبر سر کرتا ہے کہ اپنی اپنے سیٹان ہونے سیٹان براجمان ہو اپنے اپنے سیٹاں براج سی، بیٹھو جی سیٹاں بیٹھو جی تھی بیٹھو گے باجوا صاحب ਪਲੀਜ਼ ਬੈਠੋ ਇਹ ਕਿਹੜੀ ਗੱਲ ਹੈ ਕਿਹੜੀ ਗੱਲ ਹੈ ਪਹਿਲੇ ਸਾਡੀ ਗੱਲ ਪਹਿਲੇ ਸਾਡੀ ਕੀ ਗੱਲ ਸਪੀਕਰ ਸਾਹਿਬ ਨੇ ਹੋ ਸਪੀਕਰ ਸਾਹਿਬ ਨੇ ਕਿਹਨੂੰ ਮਾਦੀ ਕਰ ਦੇਣ ਬਸ ਟੋਡੀਅਨ ਨੇ ਹੋ ਉਹ ਬਾਜਵਾ ਸਾਹਿਬ ਉਹਦੀ ਗੱਲ ਮੰਨਦੇ ਨਹੀਂ ਨਾ ਪਹਿਲੇ ਮੁਖਵਤੀ ਸਾਹਿਬ ਲੀਡਰ ਆਫ ਦੀ ਹਾਊਸ ਤੇ ਉਹ ਬੋਲ ਸਕਦੇ ਨੇ ਗੱਡੇ ਮੁਖਲੀ ਮੁਖਵਤੀ ਸਾਹਿਬ ਨੇ ਆਪਣੀ ਗੱਲ ਪੂਰੀ ਰੱਖਣ ਦਿਓ ਲੋਕ ਸਵਾਜ ਰਹੇ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਡਿਸਟਰਬ ਨਹੀਂ ਕੀਤਾ ਹੁੰਦਾ ਰਾਸ਼ਪਤੀ ਦਾ ਭਾਸ਼ਣ ਡਿਸਟਰਬ ਨਹੀਂ ਕੀਤਾ ਹੁੰਦਾ ਮੋਕਾ ਮੈਂ ਤੁਸਾਂ ਨੂੰ ਆਪਣੀ ਗੱਲ ਪੂਰੀ ਰੱਖ ਦਿੰਦਾ ਅੱਜ ਪੜੂੰਗਾ ਇਹਨੂੰ ਪੜੂੰਗਾ ਚਲੋ ਐ ਕਰੋ ਆ ਇਹ ਹੀ ਇਹ ਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਇਆ ਟੋਕ ਦਿਓ ਹਾਂ ਠੇਕਾ ਲੈ ਰੱਖਦੀ ਵਸਦੀ ਰਾਜਨੀਤੀ ਦਾ ਹਾਂ ਸਮਝ ਲਰਾਂ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਨਕਲ ਜੀ ਕਹਿੰਦੇ ਅਸੀਂ ਕਿਹਾ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ ਹਾਂ ਬਾਜੋ ਬਖੋਦਈ ਸਾਹਿਬ ਹਾਂ ਬੰਦੇ ਪੁੱਤਾਂ ਤੁਸੀਂ ਗੱਲ ਕਰੋ ਹਾਂ ਮਾਈਂਡ ਜੋ ਲੈ ਗਏ ਮਾਈਂਡ ਜੋ ਲੈ ਗਏ ਮੈਂ ਗੋਲ ਜੇਰ ਨੂੰ ਸਿੱਧਾ ਜਾਵੇ ਹਾਂ ਅਸੀਂ ਜੇਰ ਨੂੰ ਅੱਡਰ ਕਿੱਥੇ ਜਾਵੇ ਹਾਂ ਥੋੜਾ ਹੰਕਾਰ ਬੋਲਦਾ ਮੱਤਾਰ ਬੋਲਦਾ ਆਪਣੀਆਂ ਆਪਣੀਆਂ ਟਾਪਰ ਬੈਠਣ ਹਾਂ ਸਾਰੇ ترقیب بندہ نام بھی لے دیں گے بندوں کا نام بھی لے دیں گے میں دسوں گا سارا کچھ میں کر رہا یار بیٹھو بیٹھو جانا نہیں اور جانا نہیں ہوں جان نی بیٹھو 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 سارے سارے ممبر صاحب گے سارے اپنی اپنی سیٹان گے تھی بیٹھو سارے ممبر ساحبان بیٹھ سارے ممبر سب سارے ممبر سبان بیٹھ سارے ممبر صاحب بیٹھ ਬੈਠੋ ਬੈਠੋ ਸਭ ਤੋਂ ਪਹਿਲੇ ਮੈਨੂੰ ਦੱਸੋ ਜੋ ਤੁਸੀਂ ਬਿਗਰੀਂ ਕਰਾਈ ਹੈ ਐਸਐਸ ਲਈ ਕਿ ਇੱਥੇ ਕੋਈ ਚੰਗੀ ਡੈਮੋਕ੍ਰੇਸੀ ਚੱਲ ਸਕਦੀ ਹੈ ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਕਿ ਤੁਸੀਂ ਗਵਰਨਰ ਦਾ ਬਾਤਰੀ ਸੁਣਨੇ ਡੈਮੋਕ੍ਰੇਸੀ ਆ ਹਫੀਕੇ ਦੀ ਗੱਲ ਹੈ। ਇਹ ਨਮਕਰੀਸੀ ਹੈ। ਵੀ ਰਾਸ਼ਪਤੀ ਰਾ ਤੇ ਗਵਰਨਰ ਦਾ ਭਾਸ਼ਣ ਡਿਸੈਪਲਨ ਕਰਾ ਦੇ। ਚੱਕੀ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ। ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉੱਤੇ। ਕਿਸਾਨਾਂ ਦਾ 헤ਜ ਆ ਗਿਆ। ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ ਪਹਿਲਾਂ ਕਿਸਾਨਾਂ ਨੂੰ ਸ਼ਰਧਾਂਜਲੀ ਦਿਓ। ਜੀ ਸਪੀਕਰ ਸਾਹਿਬ ਜੀ ਇਹਨੂੰ ਡਰੈਸ ਕਰੋ। ਜੀ ਬੈਠੋ ਜੀ ਬੈਠੋ। ਬੈਠੋ ਬੈਠੋ। ਜੀਵਾ ਸਾਹਿਬ ਬੈਠੋ। ਜੀਵਾ ਸਾਹਿਬ ਬੈਠੋ। ਮੇਮ ਸਾਹਿਬ ਸੀਰ ਸਾਹਿਬ ਥੇਰ ਨੂੰ ਅਡਰੈਸ ਕਰੋ ਜੀ ਬੋਲਦਾ ਕਿ ਮੈਂ ਬਾਜਵਾਦੀ ਥੇਰ ਨੂੰ ਅਡਰੈਸ ਕਰੋ ਸੀਐਮ ਸਾਹਿਬ ਥੇਰ ਨੂੰ ਅਡਰੈਸ ਕਰ ਮੰਗੇ ਸੀਐਮ ਸਾਹਿਬ ਕਰੋ ਪਤਾ ਨਹੀਂ ਕੀ ਕਰਨਗੇ ਆ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ ਆ ਹੰਕਾਰ ਅਦਰ ਮੈਂ ਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰਦੇ ਹੋ ਗੱਲਾਂ ਨਹੀਂ ਜਾਣ ਤੱਕ ਜਾਣ ਜਾਈਏ ਗੱਲਾਂ ਥੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤਾਂ ਚੱਲ ਗਈਆਂ ਫਿਰ ਉਹ ਚਾਲ ਲੈ ਫੇਕੀ ਔਰ ਜੋ ਮੀਰ ਬਈ ਦਾ ਆਦਮੀ ਸੀ ਉਹਨੂੰ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 250 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਧਿਆਣੀ ਤੇ ਜਾਂਦਾ ਸੀ ਪਤਾ ਲੱਗ ਤੁਹਾਨੂੰ ਅੱਗੇ ਇੱਕ ਵੀ ਮੋਬਾਈਲ ਆ ਗਿਆ ਥੋੜਾ ਥੋੜਾ ਆ ਮੈਂ ਮੁਖਮੰਦੀ ਮੈਂ ਥੋੜੇ ਦਿਲ ਕੇ ਆ ਗਿਆ ਮੈਂ ਕਿਉਂ ਕਰ ਦਿੰਦਾ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਜੋਬ ਮੈਂਬਰ ਆਪਣੀ ਵਸੀਮ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਹਿਬਾਨ ਬੈਠਣ ਕੀਮਾ ਜੀ ਬੈਠੋ ਤੁਸੀਂ ਕੀਮਾ ਜੀ ਬੈਠੋ ਬਾਜੂ ਨਾਲ ਬੈਠੋ ਤਾਲਾ ਬਾਰੋਂ ਨਹੀਂ ਲਾਰੇ ਅੰਦੋ ਲਾਰੇ ਤਾਂ ਕਿ ਤੁਸੀਂ ਜਾਓ ਨਾ ਵੇ ਬੈਠੋ ਤੁਹਾਡੀ ਹਿਸਟਰੀ ਹੈ ਕੋਈ ਮੈਂ ਤੁਹਾਡੀ ਹਿਸਟਰੀ ਹੈ ਤੁਸੀਂ ਜਾਣੇ ਹੋ ਰੋਜ਼ ਰੋਜ਼ ਭਜਦੇ ਹੋ ਰੋਜ਼ ਭਜਦੇ ਹੋ ਤਾਲਾਹਨਾ ਬੈਠੋ ਜੀ ਬੈਠੋ ਅੰਦਰੋਂ ਲੱਗ ਰਿਹਾ ਤਾਕੇ ਵਿਪੱਖਸ਼ ਬੈਠਾ ਰਹੇ ਲੋਕਤੰਤਰ ਨੂੰ ਬਚਾਈਏ ਬੈਠੋ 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 ਬੰਦਰੀ ਜੀ ਮਾਤਰਾ ਸਹਿਬਾਂ ਬੈਠਣਗੇ ਮੈਂ ਬੈਠੋ ਜੀ ਬੈਠੋ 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 ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚਾਲੂ ਰੱਖਣਗੇ ਜੀ ਜੀ

ਛੱਡ ਯਾਰ ਤੂੰ ਛੱਡ ਯਾਰ ਜੋ ਕੁਸ਼ਮੀਰ ਚਿਹਰਾ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਗਰੀਬੋ ਮੈਨੂੰ ਪਤਾ ਜੋ ਜੋ ਗਜਵੀ ਚਿਹਰਾ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਨਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚੱਲਣ ਦੇ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਓ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਨੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ

ਸਾਰੇ ਮੈਂਬਰ ਸਭਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਟਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖੜ ਵਿਪੱਖ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਜਾ ਲੈ ਜਾਨੇ ਹੈ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਦੇ ਜ਼ਰੂਰੀ ਹੈ ਨਾ ਸਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ ਇਹ ਯਾਦ ਰੱਖ ਲੈਣ

ਇਹ ਮਟੀਰੀਅਲ ਕਿਹਾ ਜਾਂਦਾ ਇਹ ਕਹਾ ਜਾਂਦਾ ਮਟੀਰੀਅਲ ਆ ਗਿਆ ਯਾਰ ਲੀਡਰ ਆਫ ਦਾ ਹਾਊਸ ਨੇ ਬੈਂਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਕੀਤੇਂ ਦੀ ਆਪਣੀ ਸੀਟ ਤੇ ਜਾਓ ਆਟਾ ਤੇ ਬੰਦਾ ਤੇ ਲਿਆ ਮਾ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਨਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾਰਿਆ ਬਾਰੋਂ ਨਹੀਂ ਅੰਦਰੋਂ ਲਾਰੇ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮਰਦਾਬਾ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ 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 ਏਅਰ ਨੂੰ ਅਡਰੈਸ ਕਰੋ ਜੀ ਏਅਰ ਨੂੰ ਅਡਰੈਸ ਕਰੋ ਏਅਰ ਨੂੰ ਅਡਰੈਸ ਕਰੋ ਤੋ ਬੈਠੋ ਜੀ ਬੈਠੋ ਬੈਠੋ ਜੀ ਬੈਠੋ ਬੈਠੋ میں مانگ منتری صاحب بےنتی کرتا کہ بیٹھا سارے مان یوگ وداق صاحبان بےنتی ہے کہ بیٹھو امن جی بیٹھو اپنی جگہ دے اپنی جگہ دے بیٹھو جی آپ ڈسکشن کر کوئی بھی فلور نہیں کراس کرے گا بیٹھا جی بیٹھا جی بیٹھا جی بیٹھو بجنس پہلے کوشچن لے لین پہ ڈبیٹ لینا پیروگیٹو ہے نا یہاں سی ایم صاحب چیئرس کر

ਮੇਰੇ ਕਹ ਕਹ ਮੇਕ ਇਥੇ ਇਥੇ ਕੰਮ ਕਰੋ ਗੱਲ ਤਾਂ ਜੂੜਾ ਇਹ ਗੱਲ ਤਾਂ ਜੂੜਾ ਮੁੱਖ ਮੰਤਰੀ ਸਾਹਿਬ ਇਹ ਪ੍ਰੋਟੈਸਟ ਕਰ ਲਗੇ ਹਾਂ ਇਹ ਗੱਲ ਤਾਂ ਜੂੜਾ ਸਾਰੇ ਬਾਦਯੋ ਮੈਂਬਰ ਸਾਹਿਬਾਨ ਨੂੰ ਬੇਇੱਜ਼ਤੀ ਕੀਤੀ ਜਾਂਦੀ ਆ 70% ਕਾਂਗਰਸ ਭਾਜਪਾ ਚਲੀ ਗਈ ਜਗਾ ਤੇ ਬਰਾਜਾ ਟਕੇ ਰੋ ਟਕੇ ਰੋ ਸਾਰੇ ਬਾਦਯੋ ਕਮੇਬਾਨ ਨੂੰ ਬੇਇੱਜ਼ਤੀ ਕਿਉਂ ਬੈਠਣਾ ਆਪਣੇ ਆਪਣੀ ਜਗ੍ਹਾ ਤੇ ਬੈਠਣ ਬੈਠੋ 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 ਜੀ ਬੈਠੋ ਦਾਸ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਕੋਈ ਵੀ ਕੋਈ ਵੀ ਮੈਂਬਰ ਮੈਂ ਬੈਠੋ ਤੁਸੀਂ ਬੈਠੋ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਗੱਲ ਕੰਟੀਨਿਊ ਕਰੋ ਕੱਢ ਕੇ ਨੋਟਸ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇਹ ਡੁੱਡ ਬਖੋ ਦੇ ਜਾਵੇ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾਥਾ ਤੋਂ ਮੈਂ ਗੱਲ ਕਹੀ ਕਿ ਕਿਉਂ ਨਾ ਹੈ ਇਹ ਹਾਊਸ ਦੀ ਰੈਗੂਲੇਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾ ਹੋਏਗਾ ਇੱਕ ਰੈਜ਼ੋਲੂਸ਼ਨ ਹੋਇਆ ਜੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਰੋਣ ਬਖਵਤ ਸਿੰਘ ਜੀ ਬਖਵਤ ਸਿੰਘ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜੀ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਦੇ ਗੱਲ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜੀ ਬੋਲਿਓ ਬੋਲੋ ਕਿਉਂਕਿ ਉਹਦਾ ਤੱਕ ਇਹਨਾਂ ਨੇ ਚਲੇ ਜਾਣਾ ਇਹ ਇੰਨੀ ਧੀਰ ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗ੍ਰਿਫਟ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਸੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦਿਓ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਫਰੀਦ ਤੋਂ ਮੈਂ ਲੈਂਦਾ ਸੀ ਮੈਂ ਕਲਾਕਤੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦਿਓ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕਿ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਹਤ ਹੈ ਨਾ ਕਲਾ ਇਹ ਬਹੁਤ ਵੱਡੀ ਗੱਲ ਹੈ ਹਾਂ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬੜੀਆਂ ਮਾਰਦਾ ਸੀ ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਸੀਟ 'ਤੇ ਡਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜੀ ਮੱਖੋਤ ਸਿੰਘ ਸਾਹਿਬ ਤੁਸੀਂ ਕੰਟੀਨਿਊ ਕਰੋ ਜੀ ਮੁੱਖ ਮੰਤਰੀ ਸਾਹਿਬ ਕੰਟੀਨਿਊ ਕਰੋ ਮਿਸਟਰ ਬਾਜਵਾ ਹੋ ਮਿਸਟਰ ਬਾਜਵਾ ਹਲੋ ਮੁੱਖ ਮੰਤਰੀ ਖਾ ਕਰ ਇਧਰ ਪੌਣੇ 2 ਵਜੇ ਪੌਣੇ 2 ਵਜੇ ਅਰਲੀ ਮਾਰਨਿੰਗ ਮੈਂ ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪੌਣੇ 2 ਵਜੇ ਤੁਸੀਂ ਕਿੱਥੇ ਸੀ ਤੁਸੀਂ ਡੈਂਚ ਕਿਉਂ ਨਹੀਂ ਕੀਤਾ

وہсмотрите साहब نہیں کرے گی جی بھائی نیم بھائی نیم دیتی ہاں جی یا دس از سی ایم دس از سی ایم اے لو کندا سی ایم ہے جناب تو اڈا پروٹوکال تسی پروٹوکولاں چ باہر نہیں نکل دے لے کے سوا سوا لاکھ دے شال ترے فردے ہو تسی کرسی نہیں ملنی اپنا سارے مانیو ساتھی بیٹھن گے ਸਾਰੇ ਸਾਰੇ ਮਾਣੇ ਸਾਥੀ ਬੈਠਣਗੇ ਸੋ ਬਹਿਸ ਦਾ ਕਿਸੇ ਨੂੰ ਨੌਕਰੀ ਦਿੱਤੀ ਆ ਕਿਸੇ ਨੂੰ ਨੌਕਰੀ ਨਹੀਂ ਬਹਿਸ ਦਾ ਸਮਾਂ ਮੇਰੇ ਕੋਲੇ ਆਇਆ ਇਹਦੇ ਵਿੱਚ ਪਾਰਟੀਆਂ ਦੀ ਇੱਕ ਮਿੰਟ ਅਨਾਉਂਸਮੈਂਟ ਛੋੜ ਲੋ ਜੀ ਅਨਾਉਂਸਮੈਂਟ ਛੋੜ ਲੋ ਅਨਾਉਂਸਮੈਂਟ ਯਾ ਤੇ ਲਾ ਲਾ ਨੌਕਰੀਆਂ ਦੀ ਗੱਲ ਕਰਦੇ ਮੇਰੇ ਪਰਿਵਾਰ ਦੇ ਵੀ ਇੱਕ ਵਾਰ ਬੀਜੇਸੀ ਤੇ ਲੱਗਾ ਹਾਂ ਬਟੇ ਬਟੇ ਬਸ ਤੇ ਰਾਹੁਲ ਗਾਂਦ ਕੀ ਨਾ ਮੈਂ ਮੈਂ ਬੋਲ ਰਿਹਾ ਹਾਂ ਕੋਈ ਗੰਦੀ ਰਾਹੁਲ ਗੰਦੀ ਨਾ ਕਰ ਮੈਂ ਸਭ ਨੂੰ ਕਹਿਣਾ ਮਰਵਾਉਣ ਵਾਲੇ ਤਾਂ ਸਾਡੇ ਸਮਝੌਤੇ ਕਰਦੇ ਹੋ ਇੱਕ ਪਾਸੇ ਤਾਂ ਸਮਝੌਤੇ ਕਰਦੇ ਕਹਿਆ ਉਹਨਾਂ ਨੂੰ ਕਹਿਆ ਉਹਨਾਂ ਨੂੰ ਕਿ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿੱਥੇ ਛੱਡਣ ਜਿੱਥੇ ਜਦ ਤਰੀ ਨਹੀਂ ਚੱਲਦੀ ਉਹ ਮੈਂ ਪੁੱਛਦਾ ਇੱਕ ਨੰਬਰ ਉਹਨਾਂ ਤੋਂ ਕੋਈ ਸਾਰੇ ਚਲੋ ਸਾਰੇ ਮਾਜੋ ਵਿਧਾਇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਸਦਨਾ 15 ਮਿੰਟ ਦੇ ਲਈ স্থগিত ਕੀਤਾ ਜਾਂਦਾ ਹੈ ਸਦਨਾ ਕਹੜੇ ਨਾਮ ਹੈ ਸਾਰੇ ਕਿੱਥੇ ਜੀ